4 ਇੰਚੀ ਹਿੱਸਾ ਬਾਈ।
ਤੇ ਜਿਹੜਾ ਪ੍ਰੈਸ਼ਰ ਲੱਗਿਆ ਆਪਣਾ ਜੈਕ ਜੁੱਕ ਵਧੀਆ?
15 ਟਨ ਵਾਲਾ ਜੈਕ ਆ ਬਾਈ, ਜੈਕ ਦੀ ਗਾਰੰਟੀ ਪਈ ਆ ਬਾਈ ਹਜੇ ਤੱਕ।
ਠੀਕ ਹੈ।
ਹਿੱਸੇ ਦੀ ਵੀ ਗਾਰੰਟੀ ਪਈ ਆ ਬਾਈ ਹਜੇ ਤੱਕ।
ਅੱਛਾ, ਠੀਕ ਹੈ, ਠੀਕ ਹੈ।
ਤੇ ਕੜੇ ਵਾਲੇ ਰਿਮ ਹੈਗੇ ਆ ਬਾਈ।
ਠੀਕ ਹੈ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਗੁਰੂਸਰ, ਤਹਿਸੀਲ ਇਹਨੂੰ ਪੈਂਦੀ ਹੈ ਗਿੱਦੜਬਾਹਾ ਤੇ ਜ਼ਿਲਾ ਸ਼੍ਰੀ ਮੁਕਤਸਰ ਸਾਹਿਬ। ਬਾਈ ਦੇ ਘਰੇ ਪਹੁੰਚੇ ਹਾਂ ਆਪਾਂ, ਟਰਾਲੀ ਵਿਕਾਊ ਆ ਬਾਈ ਕੋਲੇ, ਜੋ ਸਾਹਮਣੇ ਸਕਰੀਨ ਤੇ ਦੇਖ ਸਕਦੇ ਹੋ ਤੁਸੀਂ। ਤੇ ਬਾਈ ਤੋਂ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਬਹੁਤ ਸ਼ੌਂਕ ਨਾਲ ਟਰਾਲੀ ਤਿਆਰ ਕਰਾਈ ਆ ਬਾਈ ਨੇ। ਬਾਕੀ ਤੁਸੀਂ ਦੇਖ ਵੀ ਸਕਦੇ ਹੋ ਲਿਖਿਆ ਬਾਈ ਨੇ ਪੂਰੇ ਐ ਸ਼ੌਂਕ ਨਾਲ ਕਰਾਈ ਹੋਈ ਤਿਆਰ ਆ ਟਰਾਲੀ। ਇੱਕ ਵਾਰੀ ਤੁਹਾਨੂੰ ਮੈਂ ਨਿਗਾਹ ਮਰਾ ਦੇਣਾ, ਫਿਰ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਦੱਸਾਂਗੇ। ਚੈੱਕ ਕਰ ਲਓ ਇੱਕ ਵਾਰੀ ਤੁਸੀਂ, ਥੱਲੋਂ ਵੀ ਤੁਹਾਨੂੰ ਮੈਂ ਦਿਖਾ ਦੇਣਾ ਜੈਕ ਲੱਗਿਆ, ਚੈੱਕ ਕਰੋ ਇੱਕ ਵਾਰੀ ਤੁਸੀਂ। ਟਾਇਰ ਟੂਰ ਦੋਸਤੋ ਚੈੱਕ ਕਰ ਲਓ ਕਿੰਨੇ ਕੁ ਪਏ ਆ। ਤੁਹਾਨੂੰ ਦੂਸਰੀ ਸਾਈਡ ਤੋਂ ਵੀ ਦਿਖਾ ਦਿੰਦਾ ਮੈਂ, ਇੱਧਰ ਵੀ ਦੇਖ ਲਓ। ਪੂਰੇ ਸ਼ੌਂਕ ਨਾਲ ਬਾਈ ਕਹਿੰਦਾ ਟਰਾਲੀ ਤਿਆਰ ਕਰਾਈ ਸੀ। ਤੇ ਕਰਾਉਣੇ ਆ ਬਾਈ ਨਾਲ ਗੱਲਬਾਤ, ਲੈਨੇ ਆ ਸਾਰੀ ਜਾਣਕਾਰੀ। ਆਜੋ ਦੋਸਤੋ, ਥੋੜਾ ਜਿਹਾ ਸਾਹਮਣੇ ਆਉਣ ਤੋਂ ਥੋੜਾ ਜਿਹਾ ਸ਼ਰਮਾਉਂਦਾ ਤੇ ਆਪਾਂ ਆਈਂ ਨਾਲ ਨਾਲ ਗੱਲ ਕਰਵਾਉਣੇ ਆ ਬਾਈ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ ਵੀਰੇ।
ਲਵਪ੍ਰੀਤ ਸਿੰਘ। ਬਾਈ ਜੀ, ਆਪਾਂ ਪਿੰਡ ਪੁੰਡ ਦਾ ਦੱਸਤਾ, ਗੁਰੂਸਰ ਪਿੰਡ ਆ।
ਹਾਂਜੀ ਹਾਂਜੀ ਬਾਈ।
ਤੇ ਬਾਈ ਆਪਾਂ ਟਰਾਲੀ ਇਹ ਕਿੱਥੋਂ ਤਿਆਰ ਕਰਾਈ ਸੀ ਟਰਾਲੀ?
ਟਰਾਲੀ ਵੀਰੇ ਆਪਾਂ ਚੰਨੂ ਤੋਂ ਬਣਾਈ ਸੀਗੀ 6 ਮਹੀਨੇ ਪਹਿਲਾਂ।
ਅੱਛਾ।
ਹੁਣ ਕੋਈ ਘਰ ਦੀ ਐਮਰਜੈਂਸੀ ਕਰਕੇ ਬਸ ਸੇਲ ਕਰਨੀ ਹੈ।
ਠੀਕ ਹੈ, ਘਰ ਦੀ ਐਮਰਜੈਂਸੀ ਕਰਕੇ।
ਹਾਂਜੀ।
ਆਪ ਹੀ ਤਿਆਰ ਕਰਾਈ ਸੀ ਬਾਈ ਨਵੀਂ?
ਆਪ ਹੀ ਤਿਆਰ ਕਰਾਈ ਸੀ ਬਾਈ, ਆਪਾਂ ਸਾਈ ਤੇ ਬਣਾਈ ਸੀਗੀ ਆਪਣੇ ਆਪ।
ਅੱਛਾ, ਸਾਈ ਤੇ ਬਣਾਈ ਸੀ।
ਹਾਂਜੀ।
ਪੂਰੇ ਸ਼ੌਂਕ ਨਾਲ ਕਰਾਈ ਸੀ ਤਿਆਰ ਫਿਰ, ਹੈ?
ਹਾਂਜੀ ਹਾਂਜੀ ਬਾਈ।
ਠੀਕ ਹੈ, ਠੀਕ ਹੈ। ਕੀ ਰੀਜ਼ਨ ਬਣ ਗਿਆ ਬਾਈ?
ਬਾਈ ਬਸ ਘਰੇ ਥੋੜਾ ਜਿਹਾ ਪੈਸਾ ਪੂਸੇ ਦੀ ਲੋੜ ਆ, ਤਾਂ ਕਰਕੇ ਬਸ ਸੇਲ ਕਰਨੀ ਹੈ ਬਾਈ।
ਅੱਛਾ, ਠੀਕ ਹੈ।
ਹਾਂ।
ਇਹ ਕਿੰਨੇ ਵਾਲੀ ਹੈ ਜੀ, ਕਿੰਨੇ ਫੁੱਟ ਵਾਲੀ ਹੈ ਇਹ ਟਰਾਲੀ?
11 6 2.25 ਦਾ ਸਾਈਜ਼ ਹੈ ਵੀਰੇ, 11 ਫੁੱਟ ਲੰਬੀ ਹੈ, 6 ਫੁੱਟ ਚੌੜੀ ਹੈ, 2.25 ਫੁੱਟ ਹੀ ਵਾੜ ਹੈ। 3 ਫੁੱਟ ਬਾਈ ਇਹਨੂੰ ਜਾਲੀ ਲੱਗੀ ਹੈ ਚਾਰੇ ਪਾਸੇ।
ਠੀਕ ਹੈ ਜੀ। ਅੱਛਾ, ਜਾਲੀ।
ਮਗਰਲੇ ਪਾਸੇ ਡਾਲੇ ਦੇ ਉੱਤੇ ਬਾਈ ਇਹਦੇ ਜਾਲੀ ਲੱਗੀ ਹੋਈ ਹੈ।
ਜਿਹੜਾ ਆਪਾਂ ਡਾਲਾ ਇਹਦਾ ਖੁੱਲਦਾ, ਸਾਈਡ ਨੂੰ ਖੁੱਲਦਾ ਬਾਈ?
ਹਾਂ ਬਾਈ, ਸਾਈਡ ਨੂੰ ਇੱਕ ਸਾਈਡ ਘੁੱਕ ਕੇ ਜਾ ਕੇ ਨਾਲ ਲੱਗ ਜਾਂਦਾ ਡਾਲਾ, ਸਾਰਾ ਖੁੱਲਦਾ।
ਅੱਛਾ ਅੱਛਾ, ਠੀਕ ਹੈ, ਸਾਰਾ ਡਾਲਾ ਖੁੱਲਦਾ।
ਹਾਂ।
ਠੀਕ ਹੈ ਜੀ।
4.25 ਇੰਚੀ ਹਿੱਸਾ ਬਾਈ ਇਹਦਾ, ਹਿੱਸਾ ਬਾਈ ਇਹਦਾ।
ਇੱਕ ਮਿੰਟ ਦੋਸਤੋ ਚੈੱਕ ਕਰ ਲਓ, 4.25 ਇੰਚੀ।
4.25 ਇੰਚੀ ਹਿੱਸਾ ਬਾਈ।
ਤੇ ਜਿਹੜਾ ਪ੍ਰੈਸ਼ਰ ਲੱਗਿਆ ਆਪਣਾ ਜੈਕ ਜੁੱਕ ਵਧੀਆ?
15 ਟਨ ਵਾਲਾ ਜੈਕ ਆ ਬਾਈ, ਜੈਕ ਦੀ ਗਾਰੰਟੀ ਪਈ ਆ ਬਾਈ ਹਜੇ ਤੱਕ।
ਠੀਕ ਹੈ।
ਹਿੱਸੇ ਦੀ ਵੀ ਗਾਰੰਟੀ ਪਈ ਆ ਬਾਈ ਹਜੇ ਤੱਕ।
ਅੱਛਾ, ਠੀਕ ਹੈ, ਠੀਕ ਹੈ।
ਤੇ ਕੜੇ ਵਾਲੇ ਰਿਮ ਹੈਗੇ ਆ ਬਾਈ।
ਠੀਕ ਹੈ, ਠੀਕ ਹੈ।
ਟਾਇਰ ਟੂਰਾਂ ਦੀ ਚੰਗੀ ਪਈ ਆ ਬਾਈ।
ਲੱਗੀ ਆ ਬਾਈ ਇਹਦੇ ਕਿੰਨੇ ਗੇਜ ਵਾਲੀ ਆ?
ਚਾਦਰ ਵੀਰੇ ਥੱਲੇ ਵਾਲੀ ਫਰਸ਼ ਦੀ 8 ਗੇਜ ਦੀ ਚਾਦਰ ਲੱਗੀ ਵੀ ਆ ਉਹਦੇ।
8 ਗੇਜ ਦੀ ਚਾਦਰ ਆ।
8 ਗੇਜ ਦੀ ਗਾਰੰਟੀ ਹੈ ਵੀਰੇ, ਹਾਂ ਕੋਈ ਚੱਕਰ ਨਹੀਂ।
ਅੱਛਾ, ਪੂਰੀ ਗਾਰੰਟੀ ਹੋਊਗੀ ਬਾਈ?
ਹਾਂ ਹਾਂ ਬਾਈ, ਪੂਰੀ ਗਾਰੰਟੀ ਹੋਊਗੀ, ਕੋਈ ਚੱਕਰ।
ਕੋਈ ਬੰਦਾ ਐ ਆਉਂਦਾ ਘਰੇ
ਹਾਂ ਬਾਈ, ਫੁੱਲ ਗਾਰੰਟੀ ਹੈ, ਕੋਈ ਚੱਕਰ ਨਹੀਂ। 8 ਗੇਜ ਦੀ ਆ ਕੇ ਚੈੱਕ ਕਰਾ ਸਕਦਾ ਬਾਈ ਬੰਦਾ।
ਜਿਹੜੀ ਆਪਾਂ ਗੱਲ ਕਵਾਂਗੇ ਉਹ ਨਿਕਲੂਗੀ ਪੂਰੀ, ਭਕਾਈ ਨਹੀਂ ਕਰਾਉਂਦੇ ਬੰਦੇ ਦੀ ਆਪਾਂ।
ਉਹ ਨਿਕਲੂਗੀ ਬਾਈ, ਬੰਦੇ ਦੇ ਭਕਾਈ ਨਹੀਂ ਕਰਾਉਂਦੇ। ਹਾਂ ਹਾਂ।
ਤੇ ਇਹਦਾ weight ਕਿੰਨਾ ਬਾਈ?
Weight ਬਾਈ ਇਹਦਾ 15 ਕੁਇੰਟਲ ਤੇ 90 ਕਿਲੋ ਹੈ।
ਪੂਰਾ weight ਹੋਊਗਾ?
ਪੂਰਾ weight ਹੋਊਗਾ ਬਾਈ, weight ਕਰਾ ਕੇ ਲਿਜਾ ਸਕਦਾ, ਕੋਈ ਇਤਰਾਜ਼ ਨਹੀਂ। ਸਾਰੀ ਟਰਾਲੀ ਦਾ weight 15 ਕੁਇੰਟਲ 90 ਕਿਲੋ ਆ ਬਾਈ, ਕੰਡਾ ਕਰਾ ਕੇ ਲਿਜਾ ਸਕਦਾ ਬਾਈ, ਕੋਈ ਇਤਰਾਜ਼।
ਅੱਛਾ, ਬੰਦਾ ਆਵੇ ਕੰਡਾ ਕੰਡਾ ਕਰਾ ਕੇ ਲਿਜਾ ਸਕਦਾ। ਠੀਕ ਹੈ ਬਾਈ ਜੀ। ਤੇ ਬਾਈ ਜੀ ਇਹਦਾ ਡਿਮਾਂਡ ਦੀ ਆਪਾਂ ਗੱਲ ਕਰੀਏ ਜੀ।
ਡਿਮਾਂਡ ਵੀਰੇ 1,30,000 ਰੁਪਏ।
ਠੀਕ ਹੈ।
ਬਾਕੀ ਜਿਹੜਾ ਆਪਣੀ ਕੋਈ ਵੀਡੀਓ ਦੇਖ ਕੇ ਆਊਗਾ ਵੀਰੇ, ਆਪਾਂ ਮੌਕੇ ਤੇ ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਮਾਨਤਾਨ ਉਹਦਾ ਕਰ ਦੋਗੇ।
ਹਾਂਜੀ।
ਠੀਕ ਹੈ, ਠੀਕ ਹੈ ਦੋਸਤੋ, ਬਾਈ ਨੇ ਰੇਟ ਤੁਹਾਨੂੰ ਦੱਸਤਾ 1,30,000 ਰੁਪਿਆ। ਤੇ ਟਰਾਲੀ ਬਾਈ ਜਮਾਂ ਬਿਲਕੁਲ ਨਵੀਂ ਹੈ, ਜਿਹੜਾ ਬਾਈ ਨੇ ਤਿਆਰ ਕਰਾਉਣੀ ਹੈ। ਮੰਨ ਲਓ ਟਰਾਲੀ ਇੱਕ ਵਾਰੀ ਬਾਈ ਦੇ ਘਰੇ ਆ ਕੇ ਤੁਸੀਂ ਇਹ ਟਰਾਲੀ ਦੇਖ ਕੇ ਜ਼ਰੂਰ ਜਾਇਓ ਤੇ ਫਿਰ ਤੁਹਾਨੂੰ ਆਪੇ ਪਤਾ ਲੱਗ ਜੂ। ਜਿਹੜਾ ਬਾਈ ਦੇ ਵੀਰ ਦੇ ਘਰੇ ਟਰਾਲੀ ਵੇਖਣ ਆ ਗਿਆ, ਉਹ ਲੈ ਕੇ ਜਾਊਗਾ ਬਾਈ, ਛੱਡ ਕੇ ਨਹੀਂ ਜਾਂਦਾ, ਇਹ ਗੱਲ ਪੱਕੀ ਹੈ। ਤੇ ਜੇ ਇੱਕ ਵਾਰੀ ਚੈੱਕ ਕਰ ਲਓ, ਤੁਹਾਨੂੰ ਮੈਂ ਦਿਖਾ ਦਿੰਦਾ ਸਾਈਡ ਸੂਡ ਤੋਂ। ਥੋੜਾ ਜਿਹਾ ਅੰਦਰ ਖੜੀ ਕਰਕੇ ਟਰਾਲੀ ਆਪਾਂ ਦਿਖਾ ਨਹੀਂ ਸਕਦੇ ਪੂਰੀ, ਪਿੱਛੋਂ ਵੀ ਦਿਖਾ ਦਿੰਦੇ ਨਹੀਂ, ਤੁਹਾਨੂੰ ਚੈੱਕ ਕਰਾ ਦਿੰਦੇ। ਤੁਸੀਂ ਚੈੱਕ ਕਰ ਲਓ ਸਾਈਡਾਂ ਤੋਂ। ਬਾਈ ਨੇ ਪੂਰੇ ਐ ਸ਼ੌਂਕ ਨਾਲ ਤਿਆਰ ਕਰਾਈ ਸੀ। ਬਾਈ ਕਹਿੰਦਾ ਕੋਈ ਘਰ ਦੀ ਐਮਰਜੈਂਸੀ ਕਰਕੇ ਇਹਨੂੰ ਸੇਲ ਕਰਨਾ ਪੈਂਦਾ। ਤੇ ਜੇ ਬਾਈ ਦਾ ਆਪਾਂ ਨੰਬਰ ਲੈ ਕੇ ਦਿੰਨੇ ਆ, ਕੰਟੈਕਟ ਨੰਬਰ, ਤੇ ਜੇ ਤੁਹਾਨੂੰ ਚੰਗੀ ਲੱਗਦੀ ਟਰਾਲੀ ਬਾਈ ਨੂੰ ਫੋਨ ਜ਼ਰੂਰ ਕਰਨਾ। ਕਿ ਨੰਬਰ ਬੋਲੀ ਬਾਈ ਦਾ ਬੜਾ।
ਨੰਬਰ ਵੀਰੇ ਆਪਣਾ 97498 30001 ਜੀ।
ਠੀਕ ਹੈ ਜੀ। 30001।
ਹਾਂਜੀ, 9749830001 ਜੀ।
0001। ਲੋ ਦੋਸਤੋ, ਨੰਬਰ ਵੀ ਬਾਈ ਦਾ VIP number ਹੈ। ਤੇ ਜੇ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗਦੀ ਦੋਸਤੋ ਤੇ ਵੱਧ ਤੋਂ ਵੱਧ ਫੋਲੋ ਕਰ ਲਓ ਆਪਣੇ ਪੇਜ ਨੂੰ। ਤੇ ਜੇ ਦੋਸਤੋ ਟਰਾਲੀ ਬਾਈ ਚੰਗੀ ਲੱਗਦੀ ਆ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਨੰਬਰ ਲੈ ਵੀ ਦਿੱਤਾ, ਤੇ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਇੱਕ ਵਾਰੀ ਤੁਹਾਨੂੰ ਮੈਂ ਟਾਇਰ ਫੇਰ ਦਿਖਾ ਦੇਣਾ ਦੋਸਤੋ, ਚੈੱਕ ਕਰ ਲਓ, ਹਿੱਸਾ ਹੁੱਸਾ ਚੈੱਕ ਕਰ ਲਓ, ਪ੍ਰੈਸ਼ਰ ਚੈੱਕ ਕਰ ਲਓ। ਠੀਕ ਹੈ ਦੋਸਤੋ, ਧੰਨਵਾਦ ਜੀ।